ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਆਲੂ ਤੇ ਪਨੀਰ ਦੇ kofte, ਕਿਉਂਕਿ ਆਪਾਂ ਸਾਰਾ ਸਰਦੀਆਂ ਦੇ ਵਿੱਚ ਸਾਗ ਤੇ ਆਲੂ ਗਾਜਰਾਂ ਬਣਾ ਲਓ, ਗੋਭੀ ਬਣਾ ਲਓ, ਸਾਰੀਆਂ ਸਬਜ਼ੀਆਂ ਤੋਂ ਕੋਈ ਅੱਕ। ਬੱਚੇ ਕਹਿੰਦੇ ਅੱਜ ਕੋਈ ਸਪੈਸ਼ਲ ਚੀਜ਼ ਖਾਣੀ ਹੈ। ਅਸੀਂ ਸੋਚਿਆ ਜੀ ਅੱਜ ਆਪਾਂ kofte ਬਣਾਉਣੇ ਆ ਤੇ ਨਾਲੇ ਤੁਹਾਡੇ ਨਾਲ ਵੀ ਰੈਸਪੀ ਸਾਂਝੀ ਕੀਤੀ ਜਾਵੇ। ਆਪਾਂ ਲੈਤੇ ਜੀ 5-4 ਉਬਲੇ ਹੋਏ ਆਲੂ ਤੇ 200 ਗ੍ਰਾਮ ਆਪਾਂ ਲੈਤੇ ਜੀ ਪਨੀਰ। ਸਭ ਤੋਂ ਪਹਿਲਾਂ ਜਿਹੜੇ ਹੈਗੇ ਜੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, 3 ਆਪਾਂ ਟਮਾਟਰ ਲੈਤੇ ਜੀ ਵੱਡੇ, 2 ਹਰੀਆਂ ਮਿਰਚਾਂ, ਇਹ ਵੀ ਆਪਾਂ ਪੀਸ ਕੇ ਰੱਖ ਲੈਤੇ। ਆਪਾਂ 3-4 ਪਿਆਜ਼, 3 ਪਿਆਜ਼ ਤੇ ਇਹਦੇ ਵਿੱਚ ਪਾਇਆ ਜੀ ਥੋੜ੍ਹਾ ਜਿਹਾ ਲਸਣ ਤੇ ਥੋੜ੍ਹਾ ਜਿਹਾ ਅਦਰਕ, ਇਹਦਾ ਵੀ ਆਪਾਂ ਪੇਸਟ ਤਿਆਰ ਕਰਕੇ ਰੱਖ ਲੈਤਾ। ਤੇ ਥੋੜ੍ਹਾ ਜਿਹਾ ਲੈਤੇ ਜੀ ਆਪਾਂ ਅਰਾਰੋਟ, ਇੰਨਾ ਕੁ ਕੜਛੀ ਕੁ ਅਰਾਰੋਟ ਦੀ ਹੈਗੀ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ kofte ਬਣਾਉਣ ਵਾਸਤੇ, ਜਿਹੜੇ ਆਲੂ ਹੈ ਆਪਾਂ ਇਹਨੂੰ ਸਾਰਿਆਂ ਨੂੰ ਕੱਦੂਕਸ ਕਰ ਲੈਂਦੇ। ਲਓ ਜੀ, ਆਪਾਂ ਇਹ ਸਾਰੇ ਹੈਗੇ ਨੇ, ਇਹਨੂੰ ਤਾਂ ਆਪਾਂ ਮੈਸ਼ ਨਾਲ ਵੀ ਕਰ ਸਕਦੇ ਆਂਗੇ, ਮੈਸ਼ਨਰ ਨਾਲ, ਤੇ ਇਸ ਤਰ੍ਹਾਂ ਕੱਦੂਕਸ ਵੀ ਕਰ ਸਕਦੇ ਹਾਂ। ਲਓ ਜੀ, ਆਪਾਂ ਸਾਰੇ ਆਲੂ ਕਰ ਲਏ ਨੇਗੇ। ਹੁਣ ਆਪਣੇ ਕੋਲੇ ਹੈਗਾ ਜੀ ਥੋੜ੍ਹਾ ਜਿਹਾ ਪਨੀਰ ਜਿਹੜਾ ਹੈਗਾ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਇੱਕ ਪਾ ਦਿੰਦੇ ਹਾਂ ਜੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਰੀ ਮਿਰਚ, ਥੋੜ੍ਹਾ ਜਿਹਾ ਪਾ ਦਿੰਦੇ ਹਾਂ ਆਪਾਂ ਨਮਕ। ਆਪਾਂ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਮਿਕਸ ਕਰਦੇ ਹਾਂ। ਇਹ ਸਬਜ਼ੀ ਬਣ ਕੇ ਬਹੁਤ ਵਧੀਆ ਸਵਾਦ ਬਣਦੀ ਹੈ ਜੀ, ਇਹ ਸਬਜ਼ੀ ਬਹੁਤ ਵਧੀਆ ਬਣਦੀ ਹੈ। ਆਪਾਂ ਜਦੋਂ ਵੀ ਘਰੇ ਕੋਈ ਗੈਸਟ ਆਏ ਹੋਣ, ਆਪਾਂ ਉਦੋਂ ਕਿਵੇਂ ਮਰਜ਼ੀ ਇਹਨਾਂ ਨੂੰ ਬਣਾ ਕੇ ਖਵਾ ਸਕਦੇ ਹਾਂ ਜੀ। ਇਹ ਸਬਜ਼ੀ ਚਟਪਟ ਬਣ ਕੇ ਤਿਆਰ ਹੋ ਜਾਂਦੀ ਹੈ, ਕੋਈ ਇੰਨੀ ਮਿਹਨਤ ਨਹੀਂ ਆਪਾਂ ਨੂੰ ਬਾਹਲੀ ਕਰਨੀ ਪੈਂਦੀ ਹੈ ਇਹਦੇ ਉੱਤੇ। ਪਨੀਰ ਵੀ ਆਪਾਂ ਘਰੇ ਹੀ ਕੱਢਿਆ ਜੀ, ਆਪਾਂ ਬਾਜ਼ਾਰ ਚੋਂ ਨਹੀਂ ਲੈ ਕੇ ਆਏ, ਇਹ ਆਪਾਂ ਘਰ ਹੀ ਕੱਢ ਲਿਆ ਸੀਗਾ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਬਾਈਂਡਿੰਗ ਵਾਸਤੇ ਲੈਣੇ ਜੀ ਇਹ ਅਰਾਰੋਟ ਵੀ ਲੈ ਸਕਦੇ ਹਾਂ ਆਪਾਂ, ਇਹਦੇ ਵਿੱਚ ਕੋਰਨਫਲੋਰ ਵੀ ਲੈ ਸਕਦੇ ਆਂਗੇ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੰਦੇ ਹਾਂ।
ਜੇ ਆਪਾਂ ਚੰਗੀ ਤਰ੍ਹਾਂ ਨਾ ਇਹ ਮਿਕਸ ਕਰ ਲਿੱਤਾ, ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਨਾ ਮਤਲਬ ਕਿ ਇਸ ਤਰ੍ਹਾਂ ਜਿਵੇਂ ਆਪਣਾ ਹੁੰਦਾ ਜੀ ਕੋਫਤਾ ਸਾਈਜ਼, ਆਪਾਂ ਆਪਦੇ ਹਿਸਾਬ ਨਾਲ ਥੋੜ੍ਹਾ ਜਿਹਾ ਵੱਡਾ ਛੋਟਾ ਕਿਵੇਂ ਮਰਜ਼ੀ ਕਰ ਲਈਏ, ਅਤੇ ਆਪਾਂ ਇਸ ਤਰ੍ਹਾਂ ਇੱਕ ਬੋਲ ਬਣਾਵਾਂਗੇ ਐਵੇਂ। ਬਿਲਕੁਲ ਇਹਦੇ ਵਿੱਚ ਕੋਈ ਕਰੈਕ ਨਹੀਂ ਹੋਣਾ ਚਾਹੀਦਾ, ਵਧੀਆ ਸੋਫਟ ਜਿਹੇ ਬੋਲ ਬਣਾਵਾਂਗੇ। ਅਤੇ ਇੱਕ ਤੁਹਾਨੂੰ ਇੱਕ ਆਪਾਂ ਹੋਰ ਗੱਲ ਦੱਸਦੇ ਹਾਂ ਜੀ, ਬਾਈ ਚਾਂਸ ਆਪਾਂ ਇੱਕ ਬੋਲ ਬਣਾ ਕੇ ਪਹਿਲਾਂ ਆਪਾਂ ਫਰਾਈ ਕਰਕੇ ਦੇਖਾਂਗੇ, ਜੇ ਆਪਾਂ ਨੂੰ ਲੱਗਿਆ ਇਹ ਬੋਲ ਆਪਣੀ ਟੁੱਟ ਗਈ, ਫਟ ਗਈ ਘਿਓ ਦੇ ਵਿੱਚ ਜਾਣ ਸਾਰ, ਤਾਂ ਆਪਾਂ ਨਾ ਥੋੜ੍ਹਾ ਜਿਹਾ ਅਰਾਰੋਟ ਜੋ ਵੀ ਆਪਾਂ ਇਹਦੇ ਵਿੱਚ ਵਰਤਿਆ ਪਹਿਲਾਂ, ਅਰਾਰੋਟ ਜਾਂ ਕੌਰਨਫਲੋਰ, ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਹੋਰ ਪਾ ਦਾਂਗੇ, ਤਾਂ ਫਿਰ ਆਪਣੇ ਬਿਲਕੁਲ ਇਹ ਟੁੱਟਣਗੇ, ਵਿਖਰਨਗੇ ਨਹੀਂ। ਆਪਾਂ ਪਹਿਲਾਂ ਇੱਕ ਬਣਾਇਆ ਅਤੇ ਇੱਕੋ ਹੀ ਆਪਾਂ ਪਹਿਲਾਂ ਘਿਓ ਦੇ ਵਿੱਚ ਫਰਾਈ ਕਰਕੇ ਦੇਖਦੇ ਹਾਂ, ਨਹੀਂ ਆਪਾਂ ਇਹਦੇ ਵਿੱਚ ਹੋਰ ਮਿਲਾ ਕੇ ਫਿਰ ਸਾਰੇ ਤਿਆਰ ਕਰਾਂਗੇ। ਲਓ ਜੀ, ਆਪਾਂ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਕੱਢਾਂਗੇ ਅਤੇ ਫਿਰ ਆਪਾਂ ਸਾਰੇ ਆਪਦੇ kofte, ਆਪਣਾ ਸਾਰਾ ਕੁਝ ਸਹੀ ਹੈ ਇਹਦੇ ਵਿੱਚ, ਅਤੇ ਆਪਾਂ ਐਂ ਤਿਆਰ ਕਰਾਂਗੇ ਜੀ। ਹੁਣ ਕੁਛ ਵੀ ਆਪਾਂ ਨੂੰ ਪਾਉਣ ਦੀ ਲੋੜ ਨਹੀਂ। ਲਓ ਜੀ, ਆਪਾਂ ਕੋਫਤਾ ਹੈਗਾ ਜਿਹੜਾ ਆਪਣਾ ਕੱਢ ਲਿਆ, ਅਤੇ ਐਸੇ ਤਰ੍ਹਾਂ ਆਪਾਂ ਸਾਰੇ kofte ਪਹਿਲਾਂ ਬਣਾਵਾਂਗੇ ਜੀ, ਫਿਰ ਆਪਾਂ ਫਰਾਈ ਕਰਾਂਗੇ। ਲਓ ਜੀ, ਆਪਾਂ ਸਾਰੇ kofte ਬਣਾ ਲਏ ਨੇ ਇਸ ਤਰ੍ਹਾਂ। ਦੇਖੋ ਤੁਸੀਂ, ਇਸ ਤਰ੍ਹਾਂ ਆਪਾਂ kofte ਬਣਾ ਲਏ ਨੇਗੇ। ਅਤੇ ਹੁਣ ਆਪਾਂ ਕੀ ਕਰਨਾ ਜੀ, ਆਪਾਂ ਇਹਨਾਂ ਨੂੰ ਸਾਰਿਆਂ ਨੂੰ ਫਰਾਈ ਕਰਾਂਗੇ ਸਭ ਤੋਂ ਪਹਿਲਾਂ।
ਜੀ ਆਪਾਂ ਸਾਰੇ ਪਾ ਦਿੰਦੇ ਹਾਂ, ਸਾਰੇ ਪੈ ਜਾਣਗੇ ਤਕਰੀਬਨ। ਲਓ ਜੀ, ਆਪਾਂ ਸਾਰਿਆਂ ਨੂੰ ਨਾ ਇਸ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਲਓ ਜੀ, ਆਪਣੇ ਦੇਖੋ ਤੁਸੀਂ ਸਾਰੇ ਇਹ ਫਰਾਈ ਹੋ ਗਏ ਨੇਗੇ, ਬਿਲਕੁਲ ਗੋਲਡਨ ਕਲਰ ਹੈ ਇਹਨਾਂ ਦਾ। ਤੇ ਹੁਣ ਆਪਾਂ ਸਾਰੇ ਇਸ ਤਰ੍ਹਾਂ ਕੱਢ ਲਾਂਗੇ। ਜੀ ਆਪਾਂ ਕੜਾਹੀ 'ਚ ਪਾਇਆ ਤੇਲ, ਤੇਲ ਆਪਾਂ ਲੈਤਾ ਜੀ ਕੜਛੀ ਕੁ ਤੇਲ ਦੀ ਆਪਣੀ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜੀਰਾ। ਲਓ ਜੀ, ਹੁਣ ਆਪਾਂ ਪਾਵਾਂਗੇ ਪਿਆਜ਼, ਅਦਰਕ, ਲਸਣ ਦਾ ਪੇਸਟ। ਲਓ ਜੀ, ਹੁਣ ਆਪਾਂ ਜਿਹੜਾ ਆਪਾਂ ਟਮਾਟਰਾਂ ਦਾ ਪੇਸਟ ਆ ਉਹ ਵੀ ਇਹਦੇ ਵਿੱਚ ਪਾ ਦਿੰਦੇ ਹਾਂ, ਉਹ ਵੀ ਭੁੱਜ ਲੈਂਦੇ ਹਾਂ ਚੰਗੀ ਤਰ੍ਹਾਂ ਇਹਨੂੰ ਵੀ।
ਲਓ ਜੀ, ਹੁਣ ਆਪਾਂ ਪਾਵੇਂ ਇਹਦੇ ਵਿੱਚ ਆਪਣੇ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਮਿਰਚ, ਤੇ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਹਲਦੀ, ਗਰਮ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ ਸਵਾਦ ਅਨੁਸਾਰ। ਲਓ ਜੀ, ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਢੱਕ ਕੇ। ਕੜਛੀ ਬਾਹਰ ਕੱਢ ਲੈਂਦੇ ਹਾਂ। ਲਓ ਜੀ, 5-7 ਮਿੰਟ ਵਾਸਤੇ ਆਪਾਂ ਮਸਾਲਾ ਚੰਗੀ ਤਰ੍ਹਾਂ ਪਕਾਉਂਦੇ ਹਾਂ ਆਪਣਾ। ਲਓ ਜੀ, ਮਸਾਲਾ ਆਪਣਾ ਹੋ ਗਿਆ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ। ਸਾਰੇ ਆਪਾਂ kofte ਪਾ ਦਿੰਦੇ ਹਾਂ ਇਹਦੇ ਵਿੱਚ। ਲਓ ਜੀ, ਆਪਾਂ ਥੋੜ੍ਹਾ ਕੁ ਚਿਰ ਇਹਨੂੰ ਢੱਕ ਕੇ ਪਕਾ ਲੈਂਦੇ ਹਾਂ। ਲਓ ਜੀ, ਸਬਜ਼ੀ ਆਪਣੀ ਬਿਲਕੁਲ ਤਿਆਰ ਹੈ। ਦੇਖੋ ਤੁਸੀਂ ਕਿੰਨੀ ਵਧੀਆ ਗ੍ਰੇਵੀ ਬਣੀ ਵਾਲੀ ਸਬਜ਼ੀ ਬਣੀ ਹੈ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਉੱਤੇ ਪਾ ਦਿੰਦੇ ਹਾਂ ਜੀ ਧਨੀਆ।
ਜੀ। ਹੁਣ ਆਪਾਂ ਤੁਹਾਨੂੰ ਕੱਢ ਕੇ ਦਿਖਾਉਂਦੇ ਹਾਂ ਜੀ ਡੋਂਗੇ ਵਿੱਚ। ਲੋ ਜੀ, ਆਪਾਂ ਥੋੜ੍ਹੀ ਜਿਹੀ ਨਾ ਫਰੈਸ਼ ਮਲਾਈ ਲੈਤੀ ਹੈ। ਇਹਨੂੰ ਗਾਰਨਿਸ਼ ਕਰਨ ਵਾਸਤੇ ਆਪਾਂ ਥੋੜ੍ਹੀ ਜਿਹੀ ਇਸ ਤਰ੍ਹਾਂ ਮਲਾਈ ਪਾ ਸਕਦੇ ਆਂਗੇ ਤੇ ਤਾਂ ਜੋ ਆਪਣੀ ਵਧੀਆ ਲੱਗੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਜੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।